ਹਾਂਜੀ, ਸਤਿ ਸ੍ਰੀ ਅਕਾਲ ਜੀ। ਫੁੱਲ ਵੇਖ ਕੇ ਸਮਝ ਹੀ ਗਏ ਹੋਵੋਗੇ ਵੀ ਅੱਜ ਕਾਹਦੀ ਗੱਲ ਕਰਦੇ ਹਾਂ। ਇਹ ਆਪਣੀ ਨਰਮੇ ਦੀ ਖੇਤੀ, ਮਾਲਵੇ ਦੀ ਸ਼ਾਨ ਕਿਹਾ ਜਾਣ ਵਾਲਾ ਨਰਮਾ। ਕਿਸੇ ਟਾਈਮ ਇਹਦੀ ਤੂਤੀ ਬੋਲਦੀ ਸੀ ਤੇ ਅੱਜ ਕੱਲ੍ਹ ਲੋਕ ਇਹ ਤੋਂ ਡਰਨ ਲੱਗ ਗਏ। ਡਰਨ ਇਉਂ ਲੱਗ ਗਏ ਵੀ ਧੋਖਾ ਦੇਣਾ ਸ਼ੁਰੂ ਕਰਤਾ। ਕੁਛ ਆਪਾਂ ਕਹਿ ਲਈਏ ਵੀ ਕਾਰਪੋਰੇਟ ਲੋਕਾਂ ਕਰਕੇ ਜਾਂ ਮੌਸਮ ਜਾਂ ਕੁਛ ਵੀ ਸਿਸਟਮ ਲਾ ਲਈਏ ਵੀ ਹੌਲੀ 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 ਘਟਦਾ ਘਟਦਾ ਇਹ ਘਟਣਾ ਸ਼ੁਰੂ ਹੋ ਗਿਆ। ਤਾਂ ਇਹ ਆਪਣਾ ਨਰਮਾ ਹੈ ਜੀ। ਤਾਂ ਤਕਰੀਬਨ ਤਕਰੀਬਨ ਚਾਰ ਫੁੱਟ ਦੇ ਲਾਗੇ ਤਾਗੇ ਹਾਈਟ ਹੈਗੀ ਹੈ। ਟਾਟਾ ਦੀ ਵੈਰਾਈਟੀ ਹੈ। ਬਹੁਤ ਸੋਹਣਾ ਖੜਾ ਹਾਲ ਦੀ ਘੜੀ। ਆਪਾਂ ਇਹਦੇ 'ਚ ਕੋਈ ਵਡਿਆਈ ਵਾਲੀ ਗੱਲ ਨਹੀਂ ਬਾਈ, ਸਪਸ਼ਟ ਦੱਸਦਾ ਕਿਉਂਕਿ ਹਰੀ ਖੇਤੀ ਆ, ਮੱਥੇ ਲੱਗਦੀ ਹੈ, ਕੋਈ ਝੂਠ ਵਾਲੀ ਗੱਲ ਨਹੀਂ। ਹਾਲੇ ਤੱਕ ਆਪਾਂ ਇਹਦੇ ਵਿੱਚ ਕੋਈ ਯੂਰੀਆ, ਕੋਈ ਡੀਏਪੀ ਜਾਂ ਕੋਈ ਕੁਛ ਹੋਰ ਨਹੀਂ ਪਾਇਆ, ਇਉਂ ਹੀ ਖੜਾ ਸੀ। ਸਪਰੇਅ ਇਹਦੇ ਵਿੱਚ ਅੱਜ ਪਹਿਲੀ ਕਰਨ ਲੱਗੇ ਆ ਦਸ ਤਰੀਕ ਨੂੰ। ਐ ਛੱਡਣ ਦਾ ਕਾਰਨ ਇਹ ਸੀਗਾ ਵੀ ਇੱਥੇ ਸਾਡੇ ਬਾਈ ਜੀ ਇਹ ਸਾਰਾ ਏਰੀਆ ਜਿਹੜਾ ਤੁਸੀਂ ਚਾਰ ਚੁਫੇਰੇ ਵੇਖੋਗੇ ਝੋਨੇ ਵਾਲਾ, ਤਾਂ ਇਹਦਾ ਛੱਡਣ ਦਾ ਕਾਰਨ ਮੇਨ ਇਹੀ ਸੀਗਾ ਕਿਉਂਕਿ ਇੱਥੇ ਆਪਣੇ ਵੀ ਅਬੋਹਰ ਦੇ ਆ ਆਪਾਂ, ਰੇਲਵੇ ਲਾਈਨ ਤੋਂ ਰਹਿ ਜਾਂਦੇ ਹਾਂ ਪੰਜ ਛੇ ਸੱਤ ਕਿੱਲੇ ਦੂਰ। ਇੱਥੇ ਪਾਣੀ ਆਉਂਦਾ ਐਕਸੈਸ 'ਚ, ਮੀਂਹ ਪੈਣ ਤੇ ਜਿਹੜਾ ਮੁਕਤਸਰ ਵਾਲਾ ਸੇਮ ਨਾਲਾ ਵਾਇਆ ਮਲੋਟ ਹੁੰਦਾ ਹੋਇਆ ਇੱਧਰ ਦੀ ਕੇਰੇ ਢਾਬਾਂ ਵੱਲ ਦੀ ਹੁੰਦਾ ਹੋਇਆ ਜਾਂਦਾ ਜਿਹੜਾ, ਉਹ ਟੁੱਟ ਜਾਂਦਾ। ਤਾਂ ਇੱਥੇ ਫਿਰ ਪਾਣੀ ਦੀ ਹਾਈਟ ਜਿਹੜੀ ਆ ਉਹ ਪੰਜ ਤੋਂ ਛੇ ਫੁੱਟ ਹੋ ਜਾਂਦੀ ਹੈ ਤੇ ਪਾਣੀ ਥੱਲੇ ਵਾਲਾ ਵੀ ਮਾੜਾ ਵੀ ਲਾਉਣ ਯੋਗ ਨਹੀਂ ਹੈਗਾ, ਤਾਂ ਕਰਕੇ ਆਪਾਂ ਨਰਮਾ ਲਾਉਣੇ ਆ। ਤੇ ਜ਼ਮੀਨ ਦੀ ਤਾਕਤ ਤੁਸੀਂ ਨਰਮੇ ਦੇ ਕੱਦ ਤੇ ਨਰਮੇ ਦੀ ਫਸਲ ਦੇਖ ਕੇ ਲਾ ਸਕਦੇ ਵੀ ਜ਼ਮੀਨ 'ਚ ਤਾਕਤ ਕਿੰਨੀ ਕੁ ਹੈ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।